ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਬਦਲਾਖੋਰੀ ਦੀ ਨੀਤੀ ਨਾਲ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਲਈ ਗਈ ਵਾਪਿਸ :ਹਰਜੀਤ ਸਿੰਘ ਹੁੰਦਲ। ਅਮਰੀਕਾ 'ਚ ਤੂਫਾਨ ਕਾਰਨ ਘਰਾਂ ਅਤੇ ਬਿਜਲੀ ਦੀਆਂ ਲਾਈਨਾਂ ਨੂੰ ਨੁਕਸਾਨ, ਐਮਰਜੈਂਸੀ ਦਾ ਐਲਾਨ। ਪੀਐਮ ਮੋਦੀ ਬਿਮਸਟੈਕ ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਥਾਈਲੈਂਡ। ਆਪ ਵੱਲੋਂ ਅਹਿਮ ਐਲਾਨ, ਅਮਰਿੰਦਰਪਾਲ ਸਿੰਘ ਨੂੰ ਲਾਇਆ ਗਿਆ ਲੁਧਿਆਣਾ ਯੂਥ ਵਿੰਗ ਦਾ ਪ੍ਰਧਾਨ। ਪੰਜਾਬ ਰਾਜਪਾਲ ਨੇ ਕਰਤਾਰਪੁਰ ਕੋਰੀਡੋਰ ਤੋਂ ਨਸ਼ਿਆਂ ਵਿਰੁੱਧ ਪੈਦਲ ਯਾਤਰਾ ਦੀ ਕੀਤੀ ਸ਼ੁਰੂਆਤ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਨਰਲ ਸਕੱਤਰ ਹਰਜੀਤ ਸਿੰਘ ਹੁੰਦਲ ਈਸਟ ਕੋਸਟ ਅਮਰੀਕਾ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੀ ਪੂਰੀ ਸੁਰੱਖਿਆ ਵਾਪਿਸ ਲੈਣ ਨਾਲ ਆਮ ਆਦਮੀ ਪਾਰਟੀ ਸਰਕਾਰ ਦੇ ਅਕਾਲੀ ਦਲ ਲੀਡਰਸ਼ਿਪ ਵਿਰੁੱਧ ਖਤਰਨਾਕ ਅਤੇ ਘਾਤਕ ਮਨਸੂਬਿਆਂ ਦੀ ਪੁਸ਼ਟੀ ਹੁੰਦੀ ਹੈ। ਉਹਨਾਂ ਕਿਹਾ ਕਿ ਬਦਲਾਖੋਰੀ ਦੀ ਭਾਵਨਾ ਨਾਲ ਉਹਨਾਂ ਦੀ ਸੁਰੱਖਿਆ ਵਾਪਿਸ ਲਈ ਗਈ ਹੈ। ਇਸ ਫੈਸਲੇ ਨੂੰ ਸਰਕਾਰ ਵੱਲੋਂ ਬਿਕਰਮ ਸਿੰਘ ਮਜੀਠੀਆ ਵਿਰੁੱਧ ਸ਼ੁਰੂ ਕੀਤੀ ਗਈ ਸਾਜ਼ਿਸ਼ ਹੈ। ਉਹ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਮਾਮਲਿਆਂ ਵਿੱਚ ਝੂਠਾ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਵੇਂ ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਨਸ਼ਿਆਂ ਦੇ ਮੁੱਦੇ ਤੇ ਆਪਣੇ ਝੂਠੇ ਦੋਸ਼ਾਂ ਦੇ ਲਈ ਅਕਾਲੀ ਆਗੂ ਤੋਂ ਲਿਖਤੀ ਤੌਰ ਤੇ ਮਾਫੀ ਮੰਗੀ ਹੈ। ਮਜੀਠੀਆ ਤੋਂ ਸੁਰੱਖਿਆ ਵਾਪਿਸ ਲੈਣਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਾਨ ਲੈਣ ਦੀ ਅਸਫਲ ਕੋਸ਼ਿਸ਼ ਦੇ ਵਿੱਚ ਸਰਕਾਰ ਦੀ ਸ਼ਮੂਲੀਅਤ ਨੂੰ ਦੇਖਿਆ ਜਾਣਾ ਚਾਹੀਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਹੈਰਾਨ ਕਰਨ ਵਾਲੇ ਕਤਲੇਆਮ ਦੇ ਯਤਨ ਨੂੰ ਸਰਕਾਰ ਵੱਲੋਂ ਜਾਣਬੁੱਝ ਕੇ ਕਮਜ਼ੋਰ ਢੰਗ ਨਾਲ ਸੰਭਾਲਣ ਦੇ ਨਤੀਜੇ ਵਜੋਂ ਦੋਸ਼ੀਆਂ ਨੂੰ ਆਸਾਨੀ ਨਾਲ ਜ਼ਮਾਨਤ ਮਿਲ ਗਈ, ਜਿਸ ਨਾਲ ਇਸ ਦੇ ਭਿਆਨਕ ਮਨਸੂਬਿਆਂ ਨੂੰ ਹੋਰ ਵੀ ਉਜਾਗਰ ਕੀਤਾ ਗਿਆ। ਘਟਨਾਵਾਂ ਦੇ ਇਸ ਕ੍ਰਮ ਤੋਂ ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਸਾਡੇ ਵਿਰੋਧੀ ਸੂਬੇ ਨੂੰ ਕਿੱਥੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੇ ਬੁਲਾਰਿਆਂ ਨੂੰ ਕਤਲ ਦੀਆਂ ਧਮਕੀਆਂ ਵੀ ਖੁੱਲ੍ਹੇਆਮ ਦਿੱਤੀਆਂ ਜਾ ਰਹੀਆਂ ਨੇ ਤੇ ਮੁੱਖ ਮੰਤਰੀ ਨੇ ਇਹਨਾਂ ਖਤਰਨਾਕ ਘਟਨਾਵਾਂ ਤੇ ਚੁੱਪੀ ਸਾਧੀ ਹੋਈ ਹੈ। ਅਮਰੀਕਾ ਦੇ ਮੱਧ ਪੱਛਮੀ ਅਤੇ ਦੱਖਣ ਦੇ ਕੁਝ ਹਿੱਸਿਆਂ ਦੇ ਵਿੱਚ ਆਏ ਇੱਕ ਭਿਆਨਕ ਤੂਫਾਨ ਨੇ ਛੱਤਾਂ ਨੂੰ ਉਖਾੜ ਦਿੱਤਾ ਤੇ ਬਿਜਲੀ ਦੇ ਖੰਭੇ ਅਤੇ ਦਰਖਤ ਡਿੱਗ ਗਏ। ਜੀ ਹਾਂ, ਤੂਫਾਨ ਦੇ ਮੱਦੇਨਜ਼ਰ ਉੱਤਰ ਪੂਰਬੀ ਅਰਕਾਨਸਾਸ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕੀਤੀ ਗਈ ਹੈ। ਰਾਸ਼ਟਰੀ ਮੌਸਮ ਸੇਵਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਹ ਇੱਕ ਖਤਰਨਾਕ ਸਥਿਤੀ ਹੈ। ਉਹਨਾਂ ਅਪੀਲ ਕੀਤੀ ਹੈ ਕਿ ਲੋਕ ਆਪਣੇ ਘਰਾਂ ਦੇ ਅੰਦਰ ਹੀ ਰਹਿਣ। ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੱਖਣ ਅਤੇ ਮੱਧ ਪੱਛਮ ਦੇ ਵਿੱਚ ਸੰਭਾਵੀ ਤੌਰ ਤੇ ਗੰਭੀਰ ਹੜ੍ਹਾਂ ਦਾ ਖਤਰਾ ਵੀ ਹੈ, ਕਿਉਂਕਿ ਪੂਰਬ ਵੱਲ ਵਧ ਰਿਹਾ ਇੱਕ ਸ਼ਕਤੀਸ਼ਾਲੀ ਤੂਫਾਨ ਤੇਜ਼ ਹੋ ਰਿਹਾ ਹੈ।
ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 6ਵੇਂ ਬਿਮਸਟੈਕ ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਲਈ ਵੀਰਵਾਰ ਨੂੰ 2 ਦਿਨਾਂ ਦੌਰੇ ਤੇ ਥਾਈਲੈਂਡ ਪਹੁੰਚੇ ਨੇ। ਥਾਈਲੈਂਡ ਦੀ ਯਾਤਰਾ ਦੌਰਾਨ ਉਹ ਆਪਣੇ ਥਾਈ ਹਮਰੁਤਬਾ ਪੇਟੋਂਗ ਟਾਰਨ ਸ਼ਿਨਾਵਾਤਰਾ ਨਾਲ ਗੱਲਬਾਤ ਕਰਨਗੇ। ਇੱਥੇ ਡੋਨ ਮੁਆਂਗ ਹਵਾਈ ਅੱਡੇ ਤੇ ਪਹੁੰਚਣ ਤੇ ਸਿੱਖ ਭਾਈਚਾਰੇ ਦੇ ਮੈਂਬਰਾਂ ਨੇ ਭੰਗੜਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ। ਥਾਈਲੈਂਡ ਦੀ ਆਪਣੀ ਯਾਤਰਾ ਖਤਮ ਕਰਨ ਤੋਂ ਬਾਅਦ ਉਹ ਸ਼੍ਰੀਲੰਕਾ ਦੀ ਯਾਤਰਾ ਕਰਨਗੇ, ਜੋ ਕਿ ਦੇਸ਼ ਵਿੱਚ ਨਵੇਂ ਰਾਸ਼ਟਰਪਤੀ ਦੀ ਚੋਣ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਪਹਿਲਾ ਦੌਰਾ ਹੋਵੇਗਾ। ਪ੍ਰਧਾਨ ਮੰਤਰੀ ਮੋਦੀ ਨੇ ਇੱਕ ਟਵੀਟ ਦੇ ਵਿੱਚ ਕਿਹਾ ਕਿ ਆਉਣ ਵਾਲੇ ਸਰਕਾਰੀ ਸਮਾਗਮਾਂ ਵਿੱਚ ਹਿੱਸਾ ਲੈਣ ਅਤੇ ਭਾਰਤ ਤੇ ਥਾਈਲੈਂਡ ਦਰਮਿਆਨ ਸਹਿਯੋਗ ਦੇ ਬੰਧਨਾਂ ਨੂੰ ਮਜ਼ਬੂਤ ਹੋਣ ਦੀ ਉਮੀਦ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਤੇ ਹੋਣ ਜਾ ਰਹੀ ਜ਼ਿਮਨੀ ਚੋਣ ਤੋਂ ਪਹਿਲਾਂ ਵੱਡੀ ਨਿਯੁਕਤੀ ਕੀਤੀ ਹੈ। ਜੀ ਹਾਂ, ਅਮਰਿੰਦਰਪਾਲ ਸਿੰਘ ਨੂੰ ਲੁਧਿਆਣਾ 'ਚ ਯੂਥ ਵਿੰਗ ਦਾ ਪ੍ਰਧਾਨ ਲਗਾਇਆ ਗਿਆ ਹੈ। ਇਸ ਸੰਬੰਧੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਦੇਰ ਸ਼ਾਮ ਹੁਕਮ ਜਾਰੀ ਕੀਤੇ ਗਏ ਨੇ, ਜਿਸ ਦੀ ਕਾਪੀ ਵੀ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ। ਉਧਰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਦੀ ਸ਼ੁਰੂਆਤ ਕਰ ਸੂਬਾ ਵਾਸੀਆਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਹੋਣ ਦੀ ਅਪੀਲ ਕੀਤੀ ਗਈ ਹੈ। ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਅਤੇ ਅੰਮ੍ਰਿਤਸਰ 'ਚ ਇਹ ਪੈਦਲ ਯਾਤਰਾ 5 ਦਿਨ ਚੱਲੇਗੀ। ਉੱਥੇ ਹੀ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਆਪਣੇ ਸੰਬੋਧਨ ਦੀ ਸ਼ੁਰੂਆਤ 'ਚ ਕਿਹਾ ਹੈ ਕਿ ਉਹ ਖੁਦ ਪੈਦਲ ਚੱਲਣ ਆਏ ਨੇ ਤਾਂ ਜੋ ਪੰਜਾਬ ਭਰ ਅਤੇ ਦੇਸ਼ ਨੂੰ ਨਸ਼ਾ ਮੁਕਤ ਦਾ ਸੁਨੇਹਾ ਦਿੱਤਾ ਜਾ ਸਕੇ। ਉਹਨਾਂ ਕਿਹਾ ਹੈ ਕਿ ਪੰਜਾਬ ਰੰਗਲਾ ਪੰਜਾਬ ਉਦੋਂ ਹੀ ਹੋਵੇਗਾ ਜਦ ਨਸ਼ਾ ਮੁਕਤ ਪੰਜਾਬ ਹੋਵੇਗਾ। ਉਹਨਾਂ ਕਿਹਾ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਿੱਖਾਂ ਦੇ 10 ਗੁਰੂਆਂ ਦੇ ਇਤਿਹਾਸ ਤੇ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬਟਾਲਾ ਦੀ ਪੌਸ਼ ਕਲੋਨੀ 'ਚ ਦਿਨ ਦਿਹਾੜੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਕਲੋਨੀ 'ਚ ਆਪਣੇ ਪਤੀ ਤੇ ਦੋ ਬੇਟਿਆਂ ਨਾਲ ਰਹਿੰਦੀ ਏਕਤਾ ਦੇ ਵੱਲੋਂ ਭੇਤ ਭਰੇ ਹਾਲਾਤਾਂ 'ਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੱਸਿਆ ਜਾ ਰਿਹਾ ਹੈ ਕਿ ਘਟਨਾ ਸਮੇਂ ਪਤੀ ਘਰ ਦੇ ਵਿੱਚ ਮੌਜੂਦ ਨਹੀਂ ਸੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਸ਼ਵਨੀ ਕੁਮਾਰ ਅਨੁਸਾਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਉਕਤ ਮਹਿਲਾ ਦੀ ਘਰ ਅੰਦਰ ਪੱਖੇ ਨਾਲ ਲਾਸ਼ ਲਟਕਦੀ ਮਿਲੀ ਹੈ। ਉਹਨਾਂ ਦੱਸਿਆ ਕਿ ਬੱਚਿਆਂ ਨੇ ਜਦ ਆਪਣੀ ਮਾਂ ਨੂੰ ਇਸ ਹਾਲਤ ਦੇ ਵਿੱਚ ਵੇਖਿਆ ਤਾਂ ਉਹਨਾਂ ਘਰ ਦੀ ਛੱਤ ਤੇ ਚੜ੍ਹ ਕੇ ਗੁਆਂਢੀਆਂ ਨੂੰ ਬੁਲਾਇਆ। ਇਸ ਤੋਂ ਬਾਅਦ ਮ੍ਰਿਤਕਾ ਦੇ ਪਤੀ ਨੂੰ ਸੂਚਿਤ ਕੀਤਾ ਗਿਆ। ਜਾਣਕਾਰੀ ਮੁਤਾਬਿਕ ਪਤੀ ਨੇ ਹੀ ਪਤਨੀ ਦੀ ਲਾਸ਼ ਨੂੰ ਪੱਖੇ ਤੋਂ ਥੱਲੇ ਉਤਾਰਿਆ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਪਤੀ ਨਿਤੀਸ਼ ਕੁਮਾਰ ਤੇ ਬੱਚਿਆਂ ਦੇ ਬਿਆਨ ਲਿਖੇ ਗਏ ਨੇ ਤੇ ਮ੍ਰਿਤਕਾ ਦੇ ਪੇਕੇ ਪਰਿਵਾਰ ਦੀ ਉਡੀਕ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਆਉਣ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਏਕਤਾ ਵਾ ਕੁੜੀ, ਵਾਈਫ ਆਫ ਨਿਤਿਸ਼ ਕੁਮਾਰ ਆਪਣਾ ਸੂਰੀਆ ਇਨਕਲੇਵ 'ਚ ਰਹਿੰਦੇ ਨੇ। ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉੱਥੋਂ ਚੰਡੀਗੜ੍ਹੋਂ ਵੀ ਇਹਨੇ ਕੁੜੀ ਨੇ ਫਾਹਾ ਲਿਆ। ਆਪਣਾ 112 ਤੋਂ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ, ਅਤੇ ਆਪਾਂ ਆ ਕੇ ਵੇਖਿਆ। ਮੇਰੇ ਆਉਂਦਿਆਂ ਨੂੰ ਪਹਿਲਾਂ ਇਹਨੇ ਜਿਹੜੀ ਡੈੱਡ ਬੋਡੀ ਸੀ ਪੱਖੇ ਨਾਲ ਲਟਕਦੀ ਲਾ ਲਈ ਸੀਗੀ, ਅਤੇ ਹੁਣ ਇਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ, ਅਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ। ਪੋਸਟਮਾਰਟਮ ਤੋਂ ਬਾਅਦ ਪੋਸਟਮਾਰਟਮ ਕਰਾਉਣ ਲੱਗੇ ਹਾਂ।
ਇਹਦੇ ਹਸਬੈਂਡ ਨਾਲ ਜਾਂ ਬੱਚਿਆਂ ਨਾਲ ਗੱਲਬਾਤ ਹੋਈ, ਕੀ ਦੱਸਿਆ ਉਹਨਾਂ ਨੇ?
ਬੱਚਿਆਂ ਨੇ ਕਿਹਾ ਵਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਅਤੇ ਆਪ ਜਾ ਕੇ ਅਤੇ ਫਾਹਾ ਲੈ ਲਿਆ। ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾ ਲਓ, ਨਾ ਲਓ, ਅਤੇ ਇੰਨੀ ਗੱਲ ਕਹੀ ਹੈ। ਬਾਕੀ ਤਫਤੀਸ਼ 'ਚ ਆਂਢੀਆਂ ਗੁਆਂਢੀਆਂ ਤੋਂ ਆਪਣੀ ਤਫਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂਚ ਕਰਕੇ ਅਤੇ ਪਤਾ ਲੱਗਾ ਗਿਆ।
ਪਤੀ ਨੇ ਦੱਸਿਆ ਕੁਛ ਤੁਹਾਡੇ?
ਪਤੀ ਨੇ ਤਾਂ ਦੱਸਿਆ ਸੀਗਾ ਮੇਰੇ ਸਹੁਰਿਆਂ ਨਾਲ ਅਣਬਣ ਹੈਗੀ ਸੀ ਮਾੜੀ ਮੋਟੀ, ਮੇਰੀ ਘਰ ਦੀ ਦੀ ਮੇਰੀ, ਅਤੇ ਬੋਲਚਾਲ ਘੱਟ ਸੀ ਉਹਨਾਂ ਨਾਲ। ਰਾਤੀ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਅਤੇ ਬਟ ਗੱਲ ਕਰਦੇ ਨਹੀਂ ਸੀ। ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ, ਆ ਰਹੇ ਨੇ ਉਹ।
ਜਿੰਨਾ ਗੁਆਂਢੀਆਂ ਨੇ ਇਤਲਾਹ ਦਿੱਤੀ ਜਾਂ ਦੇਖਿਆ ਆ ਕੇ, ਉਹਨਾਂ ਕੋਲ ਦੱਸਿਆ ਕੀ ਗਿਆ?
ਉਹਨਾਂ ਨੇ ਆਣ ਕੇ ਇਹੋ ਦੱਸਿਆ ਵੀ ਆਪਾਂ ਵੇਖਿਆ ਤਾਂ ਗੇਟ ਬਾਹਰੋਂ ਬੰਦ ਸੀਗਾ, ਗੇਟ ਖੋਲ੍ਹ ਕੇ ਜਾ ਕੇ ਵੇਖਿਆ ਵੀ ਉਹਨੇ ਫਾਹਾ ਲਿਆ ਤਾਂ ਅੰਦਰ ਲਮਕੀ ਪਈ ਆ।
ਠੀਕ ਹੈ, ਕੀ ਕਾਰਵਾਈ ਕਰ ਰਹੇ?
ਹਾਂਜੀ, ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜਾਂ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਇਹਦੇ ਪੇਕੇ ਪਰਿਵਾਰ ਨੂੰ ਉਡੀਕਿਆ ਜਾਏ?
ਪੇਕੇ ਪਰਿਵਾਰ ਨੂੰ ਉਡੀਕੇ ਜਾਏ। ਹਾਂ,
ਸਰ, ਜੇ ਬੱਚੇ ਡੱਕੇ ਹੋਏ ਬਾਹਰ, ਬੱਚੇ ਬਾਹਰ ਕਿੱਦਾਂ ਆਏ ਬਾਅਦ 'ਚ?
ਨਹੀਂ, ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ ਆਪਣਾ, ਐਕਚੁਅਲੀ ਕੁੰਡਾ ਹੀ ਆ ਇਕੱਲਾ। ਮੈਂ ਵੇਖਿਆ ਉਹ ਅੰਦਰ ਕਮਰੇ 'ਚ ਜਾ ਕੇ ਬਿਠਾਏ ਸੀ, ਉੱਥੇ TV ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ।
ਉਧਰ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਦਿਨ ਦਿਹਾੜੇ ਦੋ ਬਾਈਕ ਸਵਾਰ ਨੌਜਵਾਨਾਂ ਨੇ ਪੈਟਰੋਲ ਪੰਪ ਤੇ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਹੈ। ਜੀ ਹਾਂ, ਗੁਰਦਾਸਪੁਰ 'ਚ ਦਿਨ ਦਿਨ ਦਿਹਾੜੇ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਅੱਜ ਦਿਨ ਦਿਹਾੜੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਪੈਟਰੋਲ ਪੰਪ ਤੇ ਦੋ ਬਾਈਕ ਸਵਾਰ ਨੌਜਵਾਨ ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਦੇ ਕਰਿੰਦੇ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੁਝ ਹੀ ਸੈਕਿੰਡ ਦੇ ਵਿੱਚ ਫਰਾਰ ਹੋ ਗਏ। ਜਾਣਕਾਰੀ ਅਨੁਸਾਰ 15,000 ਰੁਪਏ ਦੀ ਲੁੱਟ ਕੀਤੀ ਗਈ ਹੈ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਪੁਨੀਤ ਮਹਾਜਨ ਉੱਥੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਉੱਥੇ ਕੁਝ ਦੇਰ ਦੇ ਵਿੱਚ ਪੁਲਿਸ ਉੱਥੇ ਪਹੁੰਚੀ ਤੇ ਇਸ ਵਕਤ ਬਾਈਕ ਸਵਾਰ ਨੌਜਵਾਨਾਂ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ। ਮੈਂ ਨਿਰਮਲ HP ਦੇ ਨੰਡਾਲੇ ਕੰਮ ਕਰਦਾ ਸੇਲਮੈਨੀ ਦਾ। ਕੱਲ੍ਹ ਅਸੀਂ ਰੂਟੀਨ ਦੀ ਤਰ੍ਹਾਂ ਅਸੀਂ 3 ਵਜੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੋਟਰਸਾਈਕਲ ਵਾਲੇ ਆਏ ਸ਼ਾਲੇ ਵਾਲੀ ਸਾਈਡ ਤੋਂ। ਸਾਡੇ ਲਾਗੇ ਆਣ ਕੇ ਇਹਨਾਂ ਨੇ ਰਿਵੋਲਵਰ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਆਇਆ ਕੱਢ ਦਿਓ। ਅਸੀਂ ਇੰਨੇ ਡਰ ਗਏ ਦੇ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ। ਅਸੀਂ ਨਾ ਜੋ ਕੁਛ ਹੈਗਾ ਸੀ ਕੱਢ ਕੇ ਰੱਖਤਾ। ਬਾਅਦ 'ਚ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਕਾਰਵਾਈ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ। ਫਿਰ ਅਸੀਂ ਆਪਣੇ ਮੈਨੇਜਰ ਨੂੰ, ਮੈਨੇਜਰ ਰੋਟੀ ਖਾਣ ਡਿਆ ਸੀ, ਫਿਰ ਮੈਂ ਉਹਨੂੰ ਦੱਸਿਆ। ਉਹਨਾਂ ਨੇ ਮਹਾਜਨ ਸਾਹਿਬ ਨੂੰ ਦੱਸਿਆ, ਮਤਲਬ ਮਾਲਕ ਸਾਡੇ ਨੂੰ ਦੱਸਿਆ। ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲ ਰੂਮ ਤੇ, ਪੁਲਿਸ ਆ ਗਈ। ਚੰਦ ਮਿੰਟਾਂ 'ਚ ਪੁਲਿਸ ਆ ਗਈ ਤੇ ਬਸ ਇਹ ਵਾਰਦਾਤ ਹੋਈ ਹੈ।
ਕਦੀ ਕੋਈ ਪਹਿਲੇ ਵੀ ਇਸ ਰੋਡ ਤੇ ਘਟਨਾ ਹੋਈ ਹੈ?
ਨਹੀਂ ਸਰ, ਇਹੋ ਜਿਹੀ ਪਹਿਲੀ ਫਸਟ ਟਾਈਮ ਹੋਈ ਹੈ।
ਤੇ ਮਨ 'ਚ ਕਿੰਨਾ ਕੁ ਉਸ ਸਮੇਂ ਜਿਹੜਾ ਇਸ ਚੀਜ਼ ਨੂੰ ਡਰ ਸੀ ਕਿ ਆਂਦੀ ਉਹਨਾਂ ਨੇ ਤੁਹਾਡੇ ਤੇ ਪਿਸਟਲ ਜਿਹੜੀ ਤਾਂਦੀ ਹੈ, ਰਿਵਾਲਵਰ ਜੋ ਵੀ ਸੀਗਾ?
ਹਾਂਜੀ।
ਤੇ ਕਿੰਨਾ ਕੁ ਮਨ 'ਚ ਉਸ ਸਮੇਂ ਖੌਫ ਸੀ ਇਸ ਚੀਜ਼ ਦਾ?
ਖੌਫ ਅਸੀਂ ਤਾਂ ਡਰ ਹੀ ਗਏ ਤੇ ਸਾਡੀਆਂ ਲੱਤਾਂ ਬਾਹਾਂ, ਮਤਲਬ ਫਸਟ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ। ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲਬਾਤ ਹੁੰਦੀ, ਲੇਕਿਨ ਸਾਡੇ ਨਾਲ ਖੁਦ ਹੋਇਆ, ਸਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦੜ ਹੀ ਗਏ ਸੀ, ਸਾਨੂੰ ਪਤਾ ਨਹੀਂ, ਸੂਝ ਬੂਝ ਨਹੀਂ ਰਹੀ ਸਾਨੂੰ।
ਆਏ ਕਿਸ ਤਰਫ ਤੋਂ ਤੇ ਗਏ ਕਿਸ ਤਰਫ ਤੋਂ ਸੀ?
ਆਏ ਇੱਧਰੋਂ ਸਾਲੇ ਵਾਲੀ ਸਾਈਡ ਤੋਂ ਆਏ ਤੇ ਨੰਡਾਲੇ ਵਾਲੀ ਸਾਈਡ ਤੇ ਚਲ ਗਏ।
मेरा चमन सिंह सर।
ਕੱਲ ਕੀ ਘਟਨਾ ਹੋਈ ਸੀ? ਕੀ ਗੱਲਬਾਤ ਹੋਈ?
सर, कल दो जने आए और इधर आके हमारी जेब पिस्टल निकाली और बोले, जितना माल है उतना निकाल दो सभी। बोले, किसी को बताया तो आपको गोली मार देंगे। हाँ जी सर।
फिर उसके बाद क्या?
फिर इसके बाद बोला कि आपको किसी को बताया, फ़ोन किया जा, मैंने गोली मार देनी आपको दोनों को।
किस तरफ लड़के वो गए थे बाहर?
सर, इस तरफ से आए थे, इस तरफ गए थे दोनों। हाँ जी सर।
तो फिर कितने टाइम बाद पुलिस पहुंची यहाँ?
सर, 10-15 मिनट बाद पुलिस आ गई थी सर।
10 15 ਮਿੰਟ ਬਾਅਦ ਪਹੁੰਚ ਗਈ ਸਰ।
सर को भी फ़ोन कर दिया था सर।
लगभग कितना कैश था आपके पास?
ਲਗਭਗ 14-15 ਹਜ਼ਾਰ ਰੁਪਏ ਲੈ ਗਏ ਉਹ।
ये 15 15 15 हज़ार, 15 14 हज़ार था।
ਹਾਂਜੀ।
ਮੇਰਾ ਨਾਮ ਪੁਨੀਤ ਮਹਾਜਨ ਹੈ ਜੀ। ਸਾਡਾ ਪੈਟਰੋਲ ਪੰਪ ਹੈ ਨਿਰਮਲ ਐਚਪੀ ਦੇ ਨਾਮ ਤੇ ਨਡਾਲੇ ਪਿੰਡ ਦੇ ਵਿੱਚ। ਘਟਨਾ 3 ਕੁ ਵਜੇ ਦੀ ਹੈ ਜੀ। ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੱਦਾਂ ਇੱਦਾਂ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰ ਲਈ ਹੈ ਪਿਸਤੌਲ ਦਿਖਾ ਕੇ। ਇਨ ਬਿਟਵੀਨ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇੰਟੀਮੇਟ ਕੀਤਾ। ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ, ਬਣਦੀ ਕਾਰਵਾਈ ਕੀਤੀ। ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ, ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ, ਸੇਮ ਐਜ਼ it is ਉਦਾਂ ਹੀ ਲੁੱਟ ਦੀ ਜਿਹੜੀ ਹੈ ਵਾਰਦਾਤ ਹੋਈ ਹੈ। ਪਿਸਤੌਲ ਇਦਾਂ ਉਹਨੇ ਕੱਢ ਕੇ ਨੋਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ। ਬੜਾ ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਤੇ ਇਲਾਕੇ 'ਚ ਵੀ ਤੇ ਬੜਾ ਡਰ ਦਾ ਹੀ ਮਾਹੌਲ ਹੈ। ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਵੀ ਮੁਸ਼ਕਲ ਹੀ ਲੱਗਦਾ ਜੀ।
ਇਹਦੇ ਨਾਲ ਬਹੁਤ ਮਾੜਾ ਹੋਇਆ ਹੈ, ਕਦੀ ਹੋਇਆ ਹੀ ਨਹੀਂ। ਪਿੰਡ ਛੀਨਾ ਬੇਟ ਦੇ ਨਾਲ ਅਮਰੀਕ ਸਿੰਘ ਤੇ ਉਹ ਇੱਥੇ ਕਦੀ ਘਟਨਾ ਇਹੋ ਜਿਹੀ ਕਦੀ ਹੁੰਦੀ ਨਹੀਂ, ਦਿਨੇ ਜਿਹੜੀ ਹੋ ਗਈ ਘਟਨਾ, ਬਹੁਤ ਮਾੜਾ ਕੰਮ ਹੋਇਆ। ਵੱਧ ਹੀ ਹਾਂ ਹੋਣਾ ਚਾਹੀਦਾ ਵੀ ਪੁਲਿਸ ਲੱਭੇ ਉਹਨਾਂ ਬੰਦਿਆਂ ਨੂੰ, ਫੜੇ ਉਹਨਾਂ ਨੂੰ।
तो ਕੀ
ਠੀਕ ਹੈ ਨੀ ਗੱਲ? ਇਹੋ ਵਿਚਾਰਾ ਜਿਹਾ ਸਾਡਾ ਥੋੜੇ ਹੋਈ ਪੁਲਿਸ ਨੂੰ ਕਰਨਾ, ਹੋਰ ਹੋਰਾਂ ਕਿਹਨੂੰ ਆਖਣਾ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।